ਤਾਂ ਜਿਵੇਂ ਜਿਵੇਂ ਹੀ ਦੀਵਾਲੀ ਨੇੜੇ ਆਈ ਹੈ, ਚੰਡੀਗੜ੍ਹ ਦੇ ਬਾਜ਼ਾਰ ਦੇ ਵਿੱਚ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਹੈ। ਸ਼ਹਿਰ ਤੇ ਤਿਉਹਾਰਾਂ ਦੀ ਰੌਣਕ ਪੂਰੇ ਤਰੀਕੇ ਦੇ ਨਾਲ ਭਰੀ ਹੋਈ ਹੈ ਬਾਜ਼ਾਰਾਂ ਦੇ ਵਿੱਚ, ਤੇ ਨਾਲ ਹੀ ਲੋਕ ਵੱਡੀ ਗਿਣਤੀ ਦੇ ਵਿੱਚ ਖਰੀਦਦਾਰੀ ਕਰਨ ਦੇ ਲਈ ਬਾਜ਼ਾਰਾਂ ਦੇ ਵਿੱਚ ਆ ਰਹੇ ਨੇ, ਜਿਸ ਦੇ ਨਾਲ ਚੰਡੀਗੜ੍ਹ ਰੋਸ਼ਨੀ ਅਤੇ ਖੁਸ਼ੀਆਂ ਦੇ ਨਾਲ ਭਰਿਆ ਹੋਇਆ ਦਿਖਾਈ ਦੇ ਰਿਹਾ। ਚੰਡੀਗੜ੍ਹ ਦਾ ਮਸ਼ਹੂਰ ਇਲੈਕਟ੍ਰੋਨਿਕ ਬਾਜ਼ਾਰ ਸੈਕਟਰ 18 ਇਸ ਦੇ ਨਾਲ ਦੀਵਾਲੀ ਦੀ ਖਰੀਦਦਾਰੀ ਲਈ ਇੱਕ ਵੱਡਾ ਆਕਰਸ਼ਣ ਜਿਹੜਾ ਬਣ ਚੁੱਕਿਆ ਹੈ। ਦੁਕਾਨਦਾਰ ਨੇ ਗਾਹਕਾਂ ਨੂੰ ਆਕਰਸ਼ਿਤ ਕਰਨ ਦੇ ਲਈ ਬਾਜ਼ਾਰ ਦੇ ਵਿੱਚ ਰੰਗ ਬਿਰੰਗੀਆਂ ਲਾਈਟਾਂ, ਸਜਾਵਟੀ ਵਸਤੂਆਂ ਤੇ ਕਈ ਤਰ੍ਹਾਂ ਦੀਆਂ ਨਵੀਆਂ ਵਸਤੂਆਂ ਦੇ ਨਾਲ ਇਸ ਬਾਜ਼ਾਰ ਨੂੰ ਇਹ ਜਿਹੜਾ ਸਜਾਇਆ ਹੋਇਆ। ਉੱਥੇ ਹੀ ਲੋਕ ਦੀਵੇ, ਰੋਸ਼ਨੀ ਤੇ ਘਰੇਲੂ ਸਜਾਵਟ ਦੀਆਂ ਵਸਤੂਆਂ ਦੀ ਭਰਪੂਰ ਖਰੀਦਦਾਰੀ ਜਿਹੜੀ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਦੀਵਾਲੀ ਦੀ ਚਮਕ, ਹਾਸੇ ਤੇ ਉਤਸ਼ਾਹ ਦਾ ਮਾਹੌਲ ਹਰ ਪਾਸੇ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਦੱਸਦੀ ਕਿ ਦੀਵਾਲੀ ਦੇ ਵਿੱਚ ਰੌਣਕ ਜਿਹੜੀ ਹੈ ਵੱਡੇ ਪੱਧਰ ਤੇ ਦੇਖੀ ਜਾ ਰਹੀ ਹੈ। ਖੂਬਸੂਰਤ ਤਰੀਕੇ ਦੇ ਨਾਲ ਲੋਕਾਂ ਨੇ ਵੀ ਆਪਣੇ ਘਰਾਂ ਨੂੰ ਸਜਾਇਆ ਹੋਇਆ ਤੇ ਇਸ ਦੇ ਨਾਲ ਹੀ ਬਾਜ਼ਾਰਾਂ ਦੇ ਵਿੱਚ ਵੀ ਲੋਕ ਜਿਹੜੇ ਨੇ ਖਰੀਦਦਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਘਰ ਨੂੰ ਹੋਰ ਖੂਬਸੂਰਤ ਬਣਾਉਣ ਦੇ ਲਈ ਸਮਾਨ ਜਿਹੜਾ ਉਹ ਖਰੀਦਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਪੂਜਾ ਮਹੂਰਤ ਦੇ ਸਮਾਨ ਦੀ ਚੀਜ਼ਾਂ ਵੀ ਜਿਹੜੇ ਲੋਕ ਖਰੀਦਦੇ ਹੋਏ ਨਜ਼ਰ ਆ ਰਹੇ ਨੇ। ਪਟਾਕਿਆਂ ਨੂੰ ਗੱਲ ਕੀਤੀ ਜਾਵੇ ਤਾਂ ਹਰੇ ਪਟਾਕੇ ਜਿਹੜੇ ਚਲਾਉਣ ਦੀ ਇਜਾਜ਼ਤ ਜਿਹੜੀ ਉਹ ਦਿੱਤੀ ਗਈ ਹੈ ਤੇ ਉੱਥੇ ਹੀ ਖਰੀਦਦਾਰੀ ਜਿਹੜੀ ਹੈ ਪਟਾਕਿਆਂ ਦੀ ਵੀ ਲੋਕਾਂ ਦੇ ਵੱਲੋਂ ਜਾਰੀ ਹੈ। ਭਾਰੀ ਸੁਰੱਖਿਆ ਜਿਹੜੀ ਹੈ ਇਸ ਦੇ ਨਾਲ ਹੀ ਤਾਇਨਾਤ ਹੈ ਤਾਂ ਕਿ ਕਿਸੇ ਵੀ ਤਰੀਕੇ ਦੇ ਲਈ ਕੋਈ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੋਈ ਵਾਰਦਾਤ ਨੂੰ ਅੰਜਾਮ ਜਿਹੜਾ ਉਹ ਨਾ ਦਿੱਤਾ ਜਾਵੇ, ਜਿਸ ਨੂੰ ਵੇਖਦੇ ਹੋਏ ਭਾਰੀ ਪੁਲਿਸ ਫੋਰਸ ਵੀ ਜਿਹੜੀ ਹੈ ਨਾਕੇ ਲਗਾ ਕੇ ਤਾਇਨਾਤ ਕੀਤੀ ਗਈ ਹੈ। ਉੱਥੇ ਹੀ ਵੱਡੇ ਸੀਨੀਅਰ ਅਫਸਰ ਵੀ ਜਿਹੜੇ ਨੇ ਉਹ ਸੜਕਾਂ ਤੇ ਸਰਗਰਮ ਨਜ਼ਰ ਆ ਰਹੇ ਨੇ। ਪੂਰੇ ਤਰੀਕੇ ਦੇ ਨਾਲ ਸ਼ੱਕੀ ਵਾਹਨਾਂ ਦੀ ਖਾਸ ਕਰਕੇ ਜਿਹੜੀ ਉਹ ਚੈਕਿੰਗ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਆਨਲਾਈਨ ਸ਼ਾਪਿੰਗ ਦਾ ਫਿਲਹਾਲ ਇਸ ਸਮੇਂ ਜਿਹੜਾ ਟ੍ਰੈਂਡ ਹੈ, ਪਰ ਉੱਥੇ ਹੀ ਬਾਜ਼ਾਰਾਂ ਦੇ ਵਿੱਚ ਜਾ ਕੇ ਖੁਦ ਸਮਾਨ ਖਰੀਦਣਾ ਲੋਕੀ ਜ਼ਿਆਦਾ ਜਿਹੜੇ ਉਹ ਪ੍ਰੈਫਰ ਕਰ ਰਹੇ ਨੇ। ਸੋ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ, ਕੀ ਕੁਝ ਜਾਣਕਾਰੀ ਹੈ? ਬਾਜ਼ਾਰਾਂ ਦੇ ਵਿੱਚ ਰੌਣਕ ਜਿਹੜੀ ਪੂਰੇ ਤਰੀਕੇ ਦੇ ਨਾਲ ਬਰਕਰਾਰ ਹੈ ਤੇ ਇਸ ਦੇ ਨਾਲ ਹੀ ਪੁਲਿਸ ਵੀ ਜਿਹੜੀ ਹੈ ਭਾਰੀ ਫੋਰਸ ਜਿਹੜੀ ਉਹ ਵੀ ਸੜਕਾਂ ਤੇ ਉਤਰੀ ਹੈ।
ਬਿਲਕੁਲ ਮਨਪ੍ਰੀਤ, ਦੱਸਣਾ ਚਾਹਾਂਗਾ ਕਿ ਅਗਰ ਗੱਲ ਕੀਤੀ ਜਾਵੇ ਦੀਪਾਵਲੀ ਦੀ ਤੇ ਦੀਪਾਵਲੀ ਦੀ ਰੌਣਕ ਬਿਲਕੁਲ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਦਿਖਾਈ ਦੇ ਰਹੀ ਹੈ। ਚਾਹੇ ਚੰਡੀਗੜ੍ਹ ਦੀ ਗੱਲ ਕਰੀਏ, ਚਾਹੇ ਪੰਜਾਬ ਦੀ, ਮੋਹਾਲੀ ਦੀ, ਜਿੱਥੋਂ ਦੀ ਮਰਜ਼ੀ ਗੱਲ ਕਰੀਏ, ਸ਼ਾਹੀ ਨਗਰੀ ਪਟਿਆਲੇ ਦੇ ਵਿੱਚ ਵੀ ਮੈਂ ਦੇਖਿਆ ਕਿ ਰੌਣਕਾਂ ਜਿਹੜੀਆਂ ਨੇ ਦੀਪਾਵਲੀ ਦੀਆਂ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ। ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਲੋਕ ਜਿਹੜੇ ਹੈ ਸ਼ਾਪਿੰਗ ਕਰ ਰਹੇ ਨੇ। ਉੱਥੇ ਹੀ ਅਗਰ ਪੁਲਿਸ ਦੀ ਗੱਲ ਕਰੀਏ, ਪੁਲਿਸ ਨੇ ਵੀ ਪੁਖਤਾ ਪ੍ਰਬੰਧ ਜਿਹੜੇ ਨੇ ਬਿਲਕੁਲ ਆਪਣਾ ਮਾਰਕੀਟਾਂ ਦੇ ਵਿੱਚ ਕੀਤੇ ਹੋਏ ਆ ਤੇ ਬਿਲਕੁਲ ਕਹਿ ਸਕਦੇ ਹਾਂ ਕਿ 2025 ਦੀ ਜਿਹੜੀ ਦੀਵਾਲੀ ਹੈ ਉਹ ਕਾਫੀ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ GST ਦੀ ਜਿਸ ਤਰ੍ਹਾਂ ਦਰਾਂ ਦੇ ਵਿੱਚ ਕਟੌਤੀ ਦੇਖਣ ਨੂੰ ਮਿਲੀ ਹੈ ਤੇ ਬਹੁਤ ਰਾਹਤ ਜਿਹੜੀ ਹੈ ਲੋਕਾਂ ਨੂੰ ਮਿਲੀ ਹੈ ਤੇ ਕਹਿ ਸਕਦੇ ਹਾਂ ਕਿ ਖਰੀਦਦਾਰੀ ਜਿਹੜੀ ਹੈ ਇਸ ਵਾਰ ਜ਼ਿਆਦਾ ਹੁੰਦੀ ਦਿਖਾਈ ਦੇ ਰਹੀ ਹੈ ਤੇ ਮਾਰਕੀਟ ਦੇ ਵਿੱਚ ਕਾਫੀ ਰੌਣਕ ਹੈ ਜੀ।
ਹਾਲਾਂਕਿ ਅਮਿਤ, ਇੱਕ ਖਾਸ ਗੱਲ ਹੈ ਕਿ ਦੀਵਾਲੀ ਦਾ ਇੱਕ ਸਵਾਲ ਹੈ ਕਿ ਦੀਵਾਲੀ ਜਿਹੜੀ ਉਹ ਕਦੋਂ ਹੈ, 20 ਨੂੰ ਹੈ ਜਾਂ 21 ਨੂੰ ਹੈ? ਲੋਕਾਂ ਨੂੰ ਇਸ ਚੀਜ਼ ਦੀ ਕਾਫੀ ਜ਼ਿਆਦਾ ਕਨਫਿਊਜ਼ਨ ਜਿਹੜੀ ਹੋ ਰੱਖੀ ਹੈ।
ਬਿਲਕੁਲ ਮਨਪ੍ਰੀਤ, ਅਗਰ ਦੀਪਾਵਲੀ ਦੀ ਗੱਲ ਕਰੀਏ ਤੇ ਜ਼ਰੂਰ ਲੋਕ ਜਿਹੜੇ ਨੇ ਕੱਲ੍ਹ ਹੀ ਜਿਹੜੀ ਹੈ ਦੀਪਾਵਲੀ ਮਨਾ ਰਹੇ ਨੇ। ਕੁਛ ਸਾਡੇ ਜਿਹੜੇ ਪੰਡਤ ਜਿਹੜੇ ਹੁੰਦੇ ਨੇ, ਵਿਦਵਾਨ ਹੁੰਦੇ ਨੇ, ਉਹਨਾਂ ਦੇ ਨਾਲ ਵੀ ਮੇਰੀ ਗੱਲਬਾਤ ਹੋਈ ਸੀਗੀ। ਹਾਲਾਂਕਿ ਜ਼ਰੂਰ ਇਸ ਚੀਜ਼ ਨੂੰ ਲੈ ਕੇ ਕਈ ਜਗ੍ਹਾ ਤੇ ਸ਼ੰਕਾ ਹੈ ਕਿ ਪਰਸੋਂ ਕੋਈ ਕਹਿ ਰਿਹਾ ਦੀਵਾਲੀ, ਕੋਈ ਜਿਹੜਾ ਹੈ ਕੱਲ੍ਹ ਦੱਸ ਰਿਹਾ। ਹਾਲਾਂਕਿ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੇ ਨਛੱਤਰ ਕਹਿ ਰਹੇ ਨੇ, ਨਛੱਤਰਾਂ ਦੇ ਹਿਸਾਬ ਨਾਲ ਅਸੀਂ ਜਿਹੜੀ ਹੈ 20 ਤਰੀਕ ਨੂੰ ਹੀ ਦੀਵਾਲੀ ਮੰਨੀਏ ਜਾਂ ਬਣਾਈਏ ਤੇ ਜ਼ਿਆਦਾ ਵਧੀਆ ਰਹੇਗੀ।
ਹਾਲਾਂਕਿ ਅਮਿਤ, ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਜਗ੍ਹਾਵਾਂ ਤੇ ਜੇ ਗੱਲ ਕੀਤੀ ਜਾਵੇ, ਚਾਹੇ ਉਹ ਅੰਮ੍ਰਿਤਸਰ ਹੋਵੇ, ਤਰਨਤਾਰਨ ਹੋਵੇ, ਗੁਰਦਾਸਪੁਰ ਹੋਵੇ ਔਰ ਜਲੰਧਰ ਹੋਵੇ, ਲੁਧਿਆਣਾ ਹੋਵੇ, ਹਰ ਕਿਤੇ ਦੀਵਾਲੀ ਜਿਹੜੀ ਹੈ 21 ਤਰੀਕ ਨੂੰ ਜਿਹੜੀ ਉਹ ਮਨਾਈ ਜਾਵੇਗੀ, ਕਿਉਂਕਿ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਮਾਵਸਿਆ ਜਿਹੜੀ ਹੈ ਪਰ ਉਹ ਕੱਲ੍ਹ ਹੈ।
ਬਿਲਕੁਲ, ਅਮਾਵਸਿਆ ਜਿਹੜੀ ਹੈ ਉਹ ਜ਼ਰੂਰ ਕੱਲ੍ਹ ਹੈ ਤੇ ਨਾਲ ਹੀ ਬਿਲਕੁਲ ਅਗਰ ਪੰਜਾਬ ਦੀ ਜਿਸ ਤਰ੍ਹਾਂ ਜ਼ਿਕਰ ਕਰੀਏ, ਜ਼ਰੂਰ ਮੇਰੀ ਸੋਰਸਿਸ ਦੇ ਨਾਲ ਵੀ ਉੱਥੇ ਵੀ ਗੱਲ ਹੋਈ ਸੀਗੀ, ਕਈ ਮੇਰੇ ਜਿਹੜੇ ਮੀਡੀਆ ਫਰੈਂਡਸ ਨੇ ਉਹਨਾਂ ਦੇ ਨਾਲ ਵੀ ਗੱਲ ਹੋਈ, ਉਹਨਾਂ ਨੇ ਵੀ ਸਾਫ਼ ਤੌਰ ਤੇ ਦੱਸਿਆ ਕਿ ਜ਼ਰੂਰ ਕਿ ਜਿਹੜੀ ਦੀਪਾਵਲੀ ਕਈ ਜਗ੍ਹਾ ਤੇ 21 ਤਰੀਕ ਦੀ ਮਨਾਈ ਜਾ ਰਹੀ ਹੈ, ਅੰਮ੍ਰਿਤਸਰ ਦੀ ਗੱਲ ਕਰੀਏ ਅਨਿਆ ਜਗ੍ਹਾਵਾਂ ਦੀ, ਬਟ ਇਸ ਨੂੰ ਲੈ ਕੇ ਜੇ ਜ਼ਰੂਰ ਅੜਚਨ ਜ਼ਰੂਰ ਹੈ, ਬਟ ਜਿਹੜੇ ਵਿਦਵਾਨ ਹੈ ਉਹ ਇਸ ਚੀਜ਼ ਨੂੰ ਕਹਿੰਦੇ ਦਿਖਾਈ ਦੇ ਰਹੇ ਨੇ ਕਿ 20 ਤਰੀਕ ਦੀ ਜਿਹੜੀ ਹੈ ਦੀਪਾਵਲੀ ਹੈ।
ਜ਼ਿਆਦਾ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਦੀਵਾਲੀ ਦੀ ਰੌਣਕ ਜਿਹੜੀ ਹੈ ਉਸੇ ਤਰੀਕੇ ਦੇ ਨਾਲ ਬਰਕਰਾਰ ਹੈ, ਲਗਾਤਾਰ ਲੋਕਾਂ ਦਾ ਆਣਾ ਜਾਣਾ ਜਿਹੜਾ ਲੱਗਿਆ ਹੋਇਆ, ਪਰ ਇਸ ਦੇ ਨਾਲ ਹੀ ਪੁਲਿਸ ਵੀ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਚੌਕਸ ਹੈ। ਲੋਕਾਂ ਦੀ ਖਾਤਰ ਜਿਹੜੀ ਹੈ ਉਹ ਸੜਕਾਂ ਤੇ ਪੁਲਿਸ ਜਿਹੜੀ ਸਰਗਰਮ ਹੈ। ਉੱਥੇ ਹੀ ਦੱਸ ਦਈਏ ਕਿ ਵੱਡੇ ਪੱਧਰ ਤੇ ਜਿਹੜੀ ਹੈ ਖਰੀਦਦਾਰੀ ਲੋਕਾਂ ਦੇ ਵੱਲੋਂ ਬਾਜ਼ਾਰਾਂ ਦੇ ਵਿੱਚ ਜਾ ਕੇ ਕੀਤੀ ਜਾ ਰਹੀ ਹੈ। ਆਪਣੇ ਘਰ ਨੂੰ ਹੋਰ ਖੂਬਸੂਰਤ ਬਣਾਉਣ ਦੇ ਲਈ ਲੋਕ ਜਿਹੜੇ ਨੇ ਬਾਜ਼ਾਰਾਂ ਦੇ ਵਿੱਚ ਜਾ ਕੇ ਸ਼ਾਪਿੰਗ ਕਰ ਰਹੇ ਨੇ। ਤੇ ਇਸ ਦੇ ਨਾਲ ਹੀ ਖਾਸ ਗੱਲ ਇਹ ਹੈ ਕਿ ਆਨਲਾਈਨ ਸ਼ਾਪਿੰਗ ਦਾ ਜ਼ਮਾਨਾ ਹੈ, ਪਰ ਪ੍ਰੈਫਰ ਜਿਹੜਾ ਲੋਕ ਕਰ ਰਹੇ ਨੇ ਉਹ ਸੜਕਾਂ ਤੇ ਜਾ ਕੇ ਖੁਦ ਜਿਹੜੀ ਹੈ ਸ਼ਾਪਿੰਗ ਕਰਨ। ਵਧੇਰੀ ਜਾਣਕਾਰੀ ਦੇ ਲਈ ਅਰਵਿੰਦ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਅਰਵਿੰਦ, ਕੀ ਕੁਝ ਜਾਣਕਾਰੀ ਹੈ, ਕੀ ਕੁਝ ਤਿਆਰੀਆਂ ਦੀਵਾਲੀ ਨੂੰ ਲੈ ਕੇ ਜਿਹੜੇ ਬਾਜ਼ਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ?
ਬਿਲਕੁਲ ਜੀ, ਦੀਵਾਲੀ ਨੂੰ ਲੈ ਕੇ ਜਿਹੜੀ ਤਿਆਰੀਆਂ ਨੇ ਉਹ ਬਹੁਤ ਹੀ ਭਵਯ ਨੇ, ਕਿਉਂਕਿ ਲੋਕਾਂ ਨੂੰ ਇੱਕ ਸਾਲ ਤੋਂ ਦੀਵਾਲੀ ਦਾ ਇੰਤਜ਼ਾਰ ਰਹਿੰਦਾ ਹੈ ਕਿ ਜਦੋਂ ਦੀਪਾਵਲੀ ਆਉਂਦੀ ਹੈ ਤੇ ਉਹਦੇ ਨੇੜੇ ਤੇੜੇ ਕਈ ਤਿਉਹਾਰ ਆ ਜਾਂਦੇ ਨੇ। ਆਪਾਂ ਭਈਆ ਦੂਜ ਵੀ ਮਨਾਉਂਦੇ ਹਾਂ, ਧਨਤੇਰਸ ਵੀ ਮਨਾਉਂਦੇ ਹਾਂ, ਉਸ ਤੋਂ ਬਾਅਦ ਆਪਾਂ ਘਰਾਂ ਦੀ ਸਫਾਈਆਂ ਵੀ ਕਰਦੇ ਹਾਂ ਤੇ ਸਾਡੇ ਕੋਲ ਗੈਸਟ ਵੀ ਆ ਜਾਂਦੇ ਨੇ, ਬਾਜ਼ਾਰ ਸਜੇ ਹੋਏ ਨੇ। ਲੇਕਿਨ ਜਿੱਦਾਂ ਤੁਸੀਂ ਕਿਹਾ ਇੱਕ ਗੱਲ ਕਿ ਅੱਜ ਕੱਲ੍ਹ ਇੱਕ ਆਨਲਾਈਨ ਦੀਪਾਵਲੀ ਫੈਸਟੀਵਲ ਚੱਲਿਆ ਹੋਇਆ, ਲੇਕਿਨ ਲੋਕ ਹਜੇ ਵੀ ਬਾਜ਼ਾਰ 'ਚ ਜਾ ਰਹੇ ਨੇ, ਬਾਜ਼ਾਰ 'ਚ ਜਾ ਕੇ ਚੀਜ਼ ਦੇਖ ਰਹੇ ਨੇ।
ਤੇ ਜੀ
ਚੀਜ਼ ਦੇਖਣ ਤੋਂ ਬਾਅਦ ਆਪਣੇ ਆਪਣੇ ਦੋਸਤਾਂ ਲਈ ਜਾਂ ਪਰਿਵਾਰਾਂ ਸੰਬੰਧੀਆਂ ਲਈ ਚੀਜ਼ਾਂ ਲੈ ਰਹੇ ਨੇ, ਇੱਕ ਦੂਜੇ ਨੂੰ ਗਿਫਟ ਦੇ ਰਹੇ ਨੇ।
ਸੋ ਖਾਸ ਗੱਲ ਇਹ ਹੈ ਕਿ ਦੀਵਾਲੀ ਜਿਹੜੀ ਕਦੋਂ ਹੈ ਅਰਵਿੰਦ, ਕਿਉਂਕਿ ਮੱਸਿਆ 2 ਦਿਨ ਦੇ ਵਿੱਚ ਪੈ ਰਹੀ ਹੈ?
ਬਿਲਕੁਲ ਜੀ, ਜਿੱਦਾਂ ਤੁਸੀਂ ਕਿਹਾ ਹੈ ਕਿ ਦੀਵਾਲੀ ਕਦੋਂ ਹੈ, ਅਸੀਂ ਵੀ ਕਈ ਬ੍ਰਾਹਮਣਾਂ ਨੂੰ, ਕਈ ਵੇਦਾਂ ਨੂੰ ਪੁੱਛਿਆ ਤੇ ਇੰਟਰਨੈਟ ਤੇ ਵੀ ਅਸੀਂ ਸਰਚ ਕੀਤਾ ਤੇ ਉਹਦੇ ਤੇ ਜਿਹੜਾ ਦੱਸਿਆ ਜਾ ਰਿਹਾ ਕਿ ਮੱਸਿਆ 2 ਦਿਨ ਹੈ, ਲੇਕਿਨ ਕੁਝ ਲੋਕ 20 ਤਰੀਕ ਨੂੰ ਦੀਵਾਲੀ ਮਨਾ ਰਹੇ ਨੇ ਤੇ ਕੁਝ ਲੋਕ 21 ਤਰੀਕ ਨੂੰ। ਜੋ ਸਾਨੂੰ ਪਤਾ ਲੱਗਾ ਹੈ ਕਿ ਪੰਜਾਬ ਵਿੱਚ ਦਰਬਾਰ ਸਾਹਿਬ ਵਿੱਚ ਜੋ ਆਤਿਸ਼ਬਾਜ਼ੀ ਹੋਊਗੀ, ਉਹ 21 ਤਰੀਕ ਨੂੰ ਮਨਾਈ ਜਾ ਰਹੀ ਹੈ ਤੇ ਵੈਸ਼ਨੋ ਦੇਵੀ ਤੋਂ ਵੀ ਇਹ ਕਿਹਾ ਜਾ ਰਿਹਾ ਕਿ ਦੀਵਾਲੀ 21 ਤਰੀਕ ਨੂੰ ਮਨਾਈ ਜਾਏ, ਪਰ ਕੁਝ ਲੋਕ 20 ਨੂੰ ਵੀ ਮਨਾ ਰਹੇ ਨੇ।
ਤੇ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਕਿ ਪੂਜਾ ਮਹੂਰਤ ਦਾ ਸਮੇਂ ਜਿਹੜਾ ਕਦੋਂ ਤੱਕ ਜਿਹੜਾ ਉਹ ਤੈਅ ਕੀਤਾ ਗਿਆ ਅਰਵਿੰਦ?
ਦੋਨੋਂ ਜਗ੍ਹਾ ਵੱਖਰਾ ਵੱਖਰਾ ਤੈਅ ਹੈ, ਲੇਕਿਨ ਲੋਕ ਜਿੱਦਾਂ ਹੁਣ ਕਹਿੰਦੇ ਨੇ ਕਿ ਜਿਹੜੇ 20 ਨੂੰ ਮਨਾ ਰਹੇ ਨੇ, ਕਹਿੰਦੇ ਨੇ ਕਿ ਜਿਹੜਾ ਮਹੂਰਤ ਦਾ ਟਾਈਮ ਹੈ, ਲਮਸਮ ਸ਼ਾਮ ਜੋ ਅਮਾਵਸਿਆ ਦੀ ਮਨਾਈ ਜਾ ਰਹੀ ਹੈ, ਉਹ 5 ਵਜੇ ਤੱਕ ਹੈ। 20 ਤਰੀਕ ਨੂੰ ਜਿਹੜੇ ਕਹਿ ਰਹੇ ਨੇ 5, ਕੋਈ ਕੁਝ 5:55 ਨੂੰ ਕਹਿ ਰਿਹਾ, ਕੋਈ 5:20 ਨੂੰ ਅਮਾਵਸਿਆ ਖਤਮ ਹੋ ਰਹੀ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਪੂਜਾ ਦਾ ਮਹੂਰਤ ਸ਼ੁਰੂ ਹੁੰਦਾ ਹੈ ਤੇ ਸ਼ੁਰੂ ਹੋ ਕੇ 9 ਤੋਂ 11 ਵਜੇ ਤੱਕ ਕਿਹਾ ਗਿਆ ਹੈ ਕਿ ਇਹ ਮਹੂਰਤ ਚੱਲਦਾ ਹੈ। ਜਿਹੜਾ 1 ਨੂੰ ਮਨਾ ਰਹੇ ਨੇ, 1 ਨੂੰ ਵੀ 5 ਵਜੇ ਤੋਂ ਕਹਿ ਰਹੇ ਨੇ ਕਿ ਮਹੂਰਤ ਸ਼ੁਰੂ ਹੈ।
ਜੀ, ਵਧੇਰੀ ਜਾਣਕਾਰੀ ਦੇ ਲਈ ਅਰਵਿੰਦ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।